ਉਧਰ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਅਤੇ ਅਦਾਕਾਰ ਰਹੇ ਮਰਹੂਮ Vinod Khanna ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣਾਂ ਕਰਵਾਈਆਂ ਜਾਣਗੀਆਂ, ਪਰ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਅਜੇ ਤੱਕ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ। ਹਾਲਾਂਕਿ Vinod Khanna ਦੀ ਮੌਤ ਤੋਂ ਬਾਅਦ ਹੁਣ ਤੱਕ ਉਹਨਾਂ ਦੀ ਪਤਨੀ ਕਵਿਤਾ ਖੰਨਾ ਨੂੰ ਚੋਣ ਲੜਾਏ ਜਾਣ ਦੀਆਂ ਵੀ ਖਬਰਾਂ ਨੇ, ਪਰ ਇਹਨਾਂ ਚੋਣਾਂ ਦੀ ਉਮੀਦਵਾਰੀ ਨੂੰ ਲੈ ਕੇ ਅਕਾਲੀ ਭਾਜਪਾ ਆਗੂਆਂ ਦੇ ਵਿੱਚ ਵੀ ਆਪਸੀ ਖਿੱਚੋਤਾਣ ਜਾਰੀ ਹੈ।
गुरदासपुर की सीट पिछले ऑलमोस्ट बीस साल से BJP के पास है, BJP Akali Dal कंबाइन के पास है। मुझे नहीं लग रहा है कोई ऐसी रणनीति रण नई रणनीति की जरूरत है करने की, क्योंकि हम लोग तो वैसे ही सीट जीत रहे हैं, हमारी सीट है और ये सीट हम हारे नहीं है।
ਸਥਿਤੀ ਬੜੀ ਉਲਟ ਹੈ। ਜੋ ਪਹਿਲੇ ਸਾਡੀ ਸਥਿਤੀ ਹੁੰਦੀ ਸੀ ਨਾ, ਉਹ ਸਥਿਤੀ ਨਹੀਂ ਹੁਣ। ਪਹਿਲੇ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ Akali Dal ਦੇ ਮਿਲ ਕੇ ਸੱਤ ਤੋਂ ਅੱਠ ਐਮ ਐਲ ਏ ਰਹੇ ਨੇ, ਇੱਕ ਕੇ ਦੋ ਹੁੰਦੇ ਰਹੇ ਨੇ Congress ਦੇ। ਹੁਣ ਐਤਕੀ ਅੱਠ Congress ਦੇ ਨੇ ਤੇ ਦੋ ਭਾਰਤੀ ਜਨਤਾ ਪਾਰਟੀ ਔਰ Akali Dal ਦੇ। ਬਿਲਕੁਲ ਸਥਿਤੀ ਉਲਟ ਗਈ। ਔਰ ਸਭ ਤੋਂ ਵੱਡੀ ਗੱਲ ਹੈ, Congress ਰੂਲਿੰਗ ਹੈ, Congress ਨੇ ਜ਼ੋਰ ਲਾਣਾ। ਜੇ ਕੋਈ ਪ੍ਰੋਫਿਟ ਮਿਲ ਸਕਦਾ ਤੇ ਲੋਕਲ ਕੈਂਡੀਡੇਟ ਲਈ ਮਿਲ ਸਕਦਾ। ਹੀ ਮੇ ਬੀ ਐਨੀਵਨ। ਇਹ ਨਹੀਂ ਮੈਂ ਕਹਿੰਦਾ ਮੈਂ ਬਹੁਤ ਖੂਬਸੂਰਤ ਹਾਂ, ਮੈਨੂੰ ਦਿੱਤਾ ਜਾਏ, ਮੈਂ ਤਕੜਾ, ਮੈਨੂੰ ਦਿੱਤਾ ਜਾਏ। ਨਹੀਂ, ਪਾਰਟੀ ਨੂੰ ਸੋਚਣਾ ਚਾਹੀਦਾ ਕਿਹੜਾ ਬੰਦਾ ਕਰ ਸਕਦਾ।
ਇਹ ਠੀਕ ਆ, BJP ਦੇ ਕੁਝ ਲੋਕ ਬੇਈਮਾਨ ਨੇ ਜਿਨ੍ਹਾਂ ਨੇ ਬਟਾਲੇ 'ਚ ਸਾਡੇ ਨਾਲ ਬਹੁਤ ਧੱਕਾ ਕੀਤਾ, ਪਰ ਸਿਆਣੇ ਕਹਿੰਦੇ ਬੇਈਮਾਨ ਵੱਲ ਵੇਖ ਕੇ ਬੇਈਮਾਨ ਥੋੜਾ ਹੋ ਜਾਣਾ। ਅਸੀਂ ਆਪਣੀ ਪਾਰਟੀ ਦਾ ਹੁਕਮ ਮੰਨਣਾ। ਉਹਦੇ ਵਿੱਚ ਵੀ ਸੁਰੇਸ਼ ਭਾਟੀਆ ਵਰਗੇ ਚੰਗੇ ਬੰਦੇ ਹੈਗੇ ਸੀ, ਅਸ਼ੋਕ ਮੋਡਗਿਲ ਸੀ, ਪੱਲੇ ਹੋਣੀ ਸੀ, ਰੰਧਾਵੇ ਹੋਣੀ ਸੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸੀ, ਉਹਨਾਂ ਦੇ ਰਿਣੀ ਆ ਔਰ ਉਹਨਾਂ ਨੂੰ ਨੰਗਿਆ ਜ਼ਰੂਰ ਕਰਾਂਗੇ। ਪਾਰਟੀ ਨੂੰ ਕਵਾਂਗੇ ਕਿ ਜਿਹੜੇ Congress ਨਾਲ ਅਲਾਇੰਸ ਕਰਕੇ BJP 'ਚ ਵੀ ਮੌਜਾਂ ਲੁੱਟਦੇ ਨੇ ਤੇ Congress ਵੀ ਮੌਜਾਂ 'ਚ ਲੁੱਟਦੇ, ਜਿਨ੍ਹਾਂ ਦਾ ਉਹਨਾਂ ਦਾ ਕੁਝ ਨਾ ਕੁਝ ਉਹਨਾਂ ਦੇ ਨੱਕ 'ਚ ਨੱਥ ਪਾਉਣ ਦੀ ਜ਼ਰੂਰ ਸਰਕਾਰ ਨੂੰ, ਆਪਣੇ ਨੂੰ, ਆਪਣੀ ਪਾਰਟੀ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਦਾ ਪੂਰਾ ਹਾਲ ਹਵਾਲ ਠੀਕ ਕੀਤਾ ਜਾਵੇ।
ਦੂਜੇ ਪਾਸੇ ਕਾਂਗਰਸੀ ਆਗੂਆਂ ਦੀ ਜੇ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਮੀਦਵਾਰ ਦੀ ਚੋਣ ਦਾ ਫੈਸਲਾ ਹਾਈ ਕਮਾਂਡ ਕਰੇਗੀ ਤੇ ਉਹ ਜੋ ਵੀ ਉਮੀਦਵਾਰ ਚੁਣੇਗੀ ਉਹਨਾਂ ਨੂੰ ਮਨਜ਼ੂਰ ਹੈ।
ਲੋਕਾਂ ਨੇ ਜਿਹੜਾ ਫਤਵਾ ਦਿੱਤਾ ਕੈਪਟਨ ਅਮਰਿੰਦਰ ਸਿੰਘ ਦੇ ਹੱਕ 'ਚ, ਅਸੀਂ ਅੱਠ ਦੀ ਬਜਾਏ ਦਸਾਂ ਹਲਕਿਆਂ 'ਚੋਂ ਜਿੱਤ ਕੇ ਔਰ ਇਤਿਹਾਸ ਰਚਾਂਗੇ ਗੁਰਦਾਸਪੁਰ ਡਿਸਟ੍ਰਿਕਟ ਦਾ, ਜਿਹੜਾ ਵੀ Congress ਹਾਈ ਕਮਾਂਡ ਕੈਪਟਨ ਅਮਰਿੰਦਰ ਸਿੰਘ ਸਾਨੂੰ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਦੇ।